ਬਟਾਲਾ ਨਜ਼ਦੀਕ ਬੰਬ ਨੁਮਾ ਮਿਲੀ ਚੀਜ਼, ਮੌਕੇ ਤੇ ਪਹੁੰਚੀ ਪੁਲਿਸ। ਬਟਾਲਾ ਦੇ ਨਜ਼ਦੀਕ ਪਿੰਡ ਸ਼ਾਹਪੁਰ ਦੇ ਇੱਕ ਕਿਸਾਨ ਦੇ ਖੇਤਾਂ ਵਿੱਚੋਂ ਮਿਜ਼ਾਈਲ ਦਾ ਇੱਕ ਪਾਰਟ ਮਿਲਣ ਤੇ ਸਮਾਚਾਰ ਸਾਹਮਣੇ ਆਇਆ ਹੈ। ਇਹ ਪਾਰਟ ਬਾਰੇ ਪਤਾ ਚੱਲਦੇ ਹੀ ਉਕਤ ਕਿਸਾਨ ਅਜੇਪਾਲ ਸਿੰਘ ਨੇ ਬਟਾਲਾ ਪੁਲਿਸ ਨੂੰ ਇਤਲਾਹ ਦਿੱਤੀ। ਇਸ ਮੌਕੇ ਕਿਸਾਨ ਦਾ ਕਹਿਣਾ ਸੀ ਕਿ ਦੇਰ ਰਾਤ ਆਵਾਜ਼ ਆਈ ਸੀ, ਲੇਕਿਨ ਕੋਈ ਧਿਆਨ ਨਹੀਂ ਦਿੱਤਾ। ਸਵੇਰੇ ਪਤਾ ਚੱਲਿਆ ਕਿ ਖੇਤਾਂ ਵਿੱਚ ਕੋਈ ਪਾਰਟ ਡਿੱਗਿਆ ਹੋਇਆ ਹੈ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਕਿਸੇ ਮਿਜ਼ਾਈਲ ਦਾ ਹਿੱਸਾ ਹੋਵੇ। ਪੁਲਿਸ ਨੂੰ ਸੂਚਿਤ ਕੀਤਾ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਹਨ। ਉੱਥੇ ਹੀ ਡੀਐਸਪੀ ਸੰਜੀਵ ਕੁਮਾਰ ਨੇ ਦੱਸਿਆ ਕਿ ਇਹ ਦੇਖਣ 'ਚ ਲੱਗਦਾ ਹੈ ਕਿ ਕਿਸੇ ਮਿਜ਼ਾਈਲ ਦਾ ਪਾਰਟ ਹੈ, ਇਸ ਲਈ ਆਰਮੀ ਨੂੰ ਇਤਲਾਹ ਕੀਤੀ ਗਈ ਹੈ। ਆਰਮੀ ਦੇ ਅਧਿਕਾਰੀ ਆ ਰਹੇ ਹਨ।
ਮੇਰਾ ਨਾਮ ਅਜੇਪਾਲ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ, ਸ਼ਾਹਪੁਰੇ ਦਾ ਵਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਤੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ, ਜਿਸ ਤਰ੍ਹਾਂ ਕੋਈ ਮਿਜ਼ਾਈਲ ਦਾ ਜਾਂ ਕੋਈ ਹੋਰ ਅ, ਉਸ ਤਰ੍ਹਾਂ ਦਾ ਪਾਰਟ ਹੈ। ਤੇ ਜਿੱਦਾਂ ਪਤਾ ਹੀ ਹੈ ਸਾਰਿਆਂ ਨੂੰ, ਪਾਕਿਸਤਾਨ ਨਾਲ ਜੋ ਸਿਚੁਏਸ਼ਨ ਚੱਲ ਰਹੀ ਹੈ, ਹੋਰਾਂ ਜਗ੍ਹਾ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਤੇ ਇਹ ਵੀ ਉਸੇ ਤਰ੍ਹਾਂ ਦਾ ਹੀ ਲੱਗਦਾ।
ਪਤਾ ਕਿੱਦਾਂ ਲੱਗਾ ਜੀ ਇਹਦਾ?
ਇਹ ਜੀ ਆਵਾਜ਼ ਆਈ ਸੀ ਤੇ ਰਾਤ ਨੂੰ ਆਵਾਜ਼ ਆਈ ਸੀ, ਪਰ ਉਹ ਸਵੇਰੇ ਵੀ ਮੈਂ ਆਇਆ ਸੀ, ਉਹ ਆਪਣੇ ਮੇਰੇ ਡੌਗਸ ਨੇ, ਉਹ ਵੀ ਇੱਥੇ ਆਏ ਸੀ ਕਿ ਪਰ ਮੈਂ ਉਦੋਂ ਤੋਂ ਇੰਨਾ ਧਿਆਨ ਨਹੀਂ ਦਿੱਤਾ ਤੇ ਉਹ ਸਗੋਂ ਆਏ।
ਅੱਛਾ, ਰਾਤੀ।
ਮੈਂ ਰੋਡ ਤੋਂ, ਮਤਲਬ ਜਾਨਵਰ ਨੂੰ ਪਤਾ ਲੱਗ ਜਾਂਦਾ ਹੈ, ਤੇ ਉਹ ਹੁਣ ਪਤਾ ਲੱਗਾ ਮੈਨੂੰ, ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਡਿੱਗਾ ਪਿਆ ਹੈ ਤੇ ਉਹ ਡਿਪਟੀ ਸਾਹਿਬ ਆਏ ਨੇ ਜੀ, ਐਸਐਚਓ ਸਾਹਿਬ।
ਇਲਾਕੇ 'ਚ ਕਾਫੀ ਲੱਗਦਾ ਮਾਹੌਲ ਵੀ ਦਹਿਸ਼ਤ ਭਰਿਆ ਲੱਗ ਰਿਹਾ।
ਹਾਂਜੀ, ਫਿਰ ਹੈ ਹੁੰਦਾ ਹੀ ਹੈ ਜੀ, ਜੋ ਕੋਈ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਹੈ ਸਾਰੇ ਹੀ ਪੰਜਾਬ 'ਚ, ਸਾਰੇ ਬਾਰਡਰ ਲਾਈਨ ਜਿੰਨੀ ਵੀ ਹੈ, ਜੇਕੇ ਆ, ਰਾਜਸਥਾਨ ਹੈ, ਸਾਰੇ ਚੱਲ ਰਹੇ।
ਤੇ ਭਾਜੀ, ਰਾਤ ਦੀ ਕਿੰਨੇ ਕੁ ਵਜੇ ਦੀ ਗ- ਘਟਨਾ ਹੋ ਸਕਦੀ ਹੈ ਵਾਲੀ?
ਇਹ ਬਾਰਾਂ ਤੋਂ ਇੱਕ ਦੇ ਵਿੱਚ ਹੋਣੀ ਹੈ ਜੀ ਇਹ ਜੀ, ਬਾਰਾਂ ਤੋਂ ਇੱਕ।
ਤੇ ਕਿ- ਕਿੰਨੀ ਕੁ ਕਿੰਨੀ ਕੁ?
ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪੈਲੀ ਦੇ ਸਰਦਾਰ ਗੋਪਾਲ ਸਿੰਘ ਉਹਨਾਂ ਦੀ ਪੈਲੀ ਹੈ। ਉੱਥੇ ਜਦੋਂ ਆਪਣੀ ਪੈਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕੰਬਾਈਨ ਦੇ ਨਾਲ, ਅੱਜ ਤੂੜੀ ਬਣਾਉਣ ਲਈ ਆਏ ਸੀ ਜਿਸਲੇ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ, ਮੋਸਟ ਲਾਈਕਲੀ ਇਹ ਮਿਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ। ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ, ਦੇਖਿਆ ਬਾਕੀ ਅ, ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆ ਕੇ ਤੇ ਇਹਨੂੰ ਆਪਣਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ।
ਕਿ ਇਹਦੇ
ਆਰਮੀ ਵਾਲੇ ਆਰਮੀ ਵਾਲੇ ਅ, ਦੱਸਣਗੇ ਜੀ ਇਹਦੇ 'ਚ ਉਹ ਮੈਂ ਹਾਂ ਕਿ ਹੈ ਕੀ ਹੈ।
ਇਹ ਕੀ ਹੈ ਕੀ?
ਕਿਸੇ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਭੇਜ ਕੇ ਤੇ ਉਹਨਾਂ ਨੂੰ ਰਿਕੁਐਸਟ।
ਪਹਿਲੀ ਨਜ਼ਰ।